ਵੀਡੀਓ ਦਾ ਨਾ ਫੋਟੋ ਦਾ ਨਾ ਤਾਂ ਹੀ ਪੈਸੇ ਐਂ ਕੰਮ ਤਿਆਰ ਹੁੰਦੇ ਆ ਜੀ, ਤੁਸੀਂ ਦੇਖ ਸਕਦੇ ਹੋ। ਗ੍ਰਾਈਂਡਰ ਵੱਜੀ ਜਾਂਦਾ ਬਾਈ, ਕਰਦੇ ਸ਼ੇਅਰ ਕਰ ਦੇ। ਦੇਖੋ ਜੀ ਪ੍ਰੋਗਰਾਮ, ਮਿਸਤਰੀ ਸਾਹਿਬ ਕੰਮ ਕਰੀ ਜਾਂਦੇ ਹੈਗੇ ਖਰਾਬ ਦਾ। ਕਰ ਦਿਓ ਵੀਡੀਓ ਸ਼ੇਅਰ। ਹਾਂਜੀ ਮਿੱਤਰੋ, ਕਿਵੇਂ ਹੋ? ਠੀਕ ਹੋ ਸਾਰੇ? ਅੱਜ ਆਪਾਂ ਪਹੁੰਚ ਚੁੱਕੇ ਹਾਂ ਜੀ ਧਨੌਲਾ ਮੰਡੀ, ਜ਼ਿਲ੍ਹਾ ਬਰਨਾਲਾ ਦੇ ਵਿੱਚ ਮਿਸਤਰੀ ਗੁਰਜੰਟ ਸਿੰਘ, ਜਿਹੜਾ ਬਾਈ ਜੀ ਉਨਾਹਠ ਗਿਆਰਾਂ ਟਰੈਕਟਰਾਂ ਦਾ ਡਾਕਟਰ ਹੈ। ਬਾਈ ਜੀ ਟਰੈਕਟਰ ਤੁਸੀਂ ਦੇਖੋ, ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ। ਬਾਈ ਆਪਣਾ ਪੂਰੇ ਵਧੀਆ ਤਰੀਕੇ ਦੇ ਨਾਲ ਟਰੈਕਟਰਾਂ ਨੂੰ ਮੋਡੀਫਾਈ ਕਰਦਾ ਹੈਗਾ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਬਾਈ ਜੀ ਆਪਣੇ Farmer King ਉਨਾਹਠ ਗਿਆਰਾਂ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ। ਬਾਈਆਂ ਦੇ ਟਰੈਕਟਰ ਪੱਚੀ ਤੀਹ ਸਾਲ ਤੋਂ ਬਾਈ ਜੀ ਬਾਹਰਲੀਆਂ ਕੰਟਰੀਆਂ ਦੇ ਵਿੱਚ ਵਿਕਦੇ ਹੈਗੇ, ਜਾਂਦੇ ਹੈਗੇ, ਤੁਹਾਨੂੰ ਦਿਸਦੇ ਹੋਣਗੇ ਚੱਲਦੇ ਬਾਹਰਲੇ ਦੇਸ਼ਾਂ ਦੇ ਵਿੱਚ। ਵੀਡੀਓ ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ। ਫੋਨ ਨੰਬਰ ਆਪਣਾ ਅਠੱਤਰ ਅੱਠ ਸੌ ਪਚਾਸੀ ਅਠੱਤੀ ਇੱਕ ਸੌ ਅਠਾਸੀ, ਬਾਈਆਂ ਦਾ ਨੰਬਰ ਸਕਰੀਨ ਤੇ ਚੱਲੂਗਾ। ਆਜੋ ਜੀ ਫਿਰ ਦਿਖਾਈਏ ਤੁਹਾਨੂੰ ਟਰੈਕਟਰ। ਆਜੋ ਮਿੱਤਰੋ ਬਾਈ ਗੁਰਜੰਟ ਸਿੰਘ ਕੋਲੇ। ਹਾਂਜੀ ਮਿੱਤਰੋ, ਕਿਵੇਂ ਹੋ? ਠੀਕ ਹੋ ਸਾਰੇ? ਅੱਜ ਆਪਾਂ ਪਹੁੰਚੇ ਹਾਂ ਜੀ ਐਚ ਐਮ ਟੀ ਉਨਾਹਠ ਗਿਆਰਾਂ ਵਾਲੇ ਡਾਕਟਰਾਂ ਦੇ ਕੋਲੇ। ਆਜੋ ਮਿੱਤਰੋ, ਤੁਹਾਨੂੰ ਦਿਖਾਵਾਂਗੇ ਵੀਡੀਓ। ਵੀਡੀਓ ਨੂੰ ਜਲਦੀ ਜਲਦੀ ਆਪਣੇ ਨੂੰ ਕਰ ਦਿਓ ਸ਼ੇਅਰ। ਤੇ ਆਪਣਾ YouTube channel ਹੈ ਜੀ Farmer King ਉਨਾਹਠ ਗਿਆਰਾਂ, ਆਪਣੇ ਚੈਨਲ ਨੂੰ ਬਾਈ ਸਬਸਕ੍ਰਾਈਬ ਲਾਜ਼ਮੀ ਕਰਿਓ। ਇਹ ਬਾਈ ਜੀ ਵਰਕਸ਼ਾਪ ਸੰਗਰੂਰ ਧਨੌਲਾ ਰੋਡ ਦੇ ਜਮਾਂ ਉੱਪਰ ਹੈ, ਤੁਸੀਂ ਦੇਖ ਸਕਦੇ ਹੋ। ਇਧਰਲੇ ਪਾਸੇ ਤਾਂ ਰਹਿ ਗਿਆ ਜੀ ਬੱਸ ਸਟੈਂਡ ਧਨੌਲਾ, ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਆ ਗਿਆ ਬਾਈ ਜੀ ਸੰਗਰੂਰ ਰੋਡ, ਠੀਕ ਹੈ ਜੀ। ਬੱਸ ਸੰਗਰੂਰ ਬੰਨਿਓ ਆ ਰਹੀ ਆ। ਆਪਾਂ ਕਰਦੇ ਹਾਂ ਭਰਾ ਨਾਲ ਗੱਲਬਾਤ, ਅੰਦਰ ਜਾ ਕੇ ਮਿਸਤਰੀ ਆਪਾਂ ਨੂੰ ਦੱਸੂਗਾ ਟਰੈਕਟਰਾਂ ਬਾਰੇ। ਦੇਖ ਸਕਦੇ ਹੋ ਬਾਈ ਜੀ, ਮਿਸਤਰੀ ਬਹੁਤ ਹੀ ਵਧੀਆ ਟਰੈਕਟਰ ਤਿਆਰ ਕਰਦੇ ਆ। ਲਓ ਬਾਈ, ਦੇਖ ਸਕਦੇ ਹੋ ਵੀਡੀਓ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਟਰੈਕਟਰ ਇਹਨਾਂ ਕੋਲ ਤਿਆਰ ਹੁੰਦੇ ਆ ਬਾਈਆਂ ਕੋਲੇ, ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਲਓ ਜੀ ਮਿੱਤਰੋ। ਹਾਂਜੀ ਮਿਸਤਰੀ ਮਿਸਤਰੀ ਜੀ ਕਿਵੇਂ ਹੋ?
ਵਧੀਆ ਜੀ, ਸਤਿ ਸ੍ਰੀ ਅਕਾਲ ਕਿਸਾਨ ਭਰਾਵੋ,
ਠੀਕ ਹੋ ਜੀ? ਸਤਿ ਸ਼੍ਰੀ ਅਕਾਲ ਜੀ।
ਤੇ ਧੰਨਵਾਦ ਪਹਿਲਾਂ ਤਾਂ ਜਦ ਸਾਡੀ ਵਰਕਸ਼ਾਪ ਦੇ ਵਿੱਚ ਵੀਡੀਓ ਬਣਾਉਣ ਲਈ ਆਇਆ, ਮਿਹਰਬਾਨੀ ਤੇਰੀ ਬਹੁਤ ਬਹੁਤ।
ਠੀਕ ਹੈ ਵੀਰ ਜੀ,
ਤੇ ਜਿੰਨੇ ਵੀ ਕਿਸਾਨ ਭਰਾ ਸਾਡੇ ਵੀਡੀਓ ਦੇਖਦੇ ਨੇ, ਅੱਜ ਉਹਨਾਂ ਨੂੰ ਆਪਾਂ ਵਧੀਆ ਵਧੀਆ ਜਾਣਕਾਰੀ ਦੇਵਾਂਗੇ।
ਠੀਕ ਹੈ ਜੀ,
ਜੁੜੇ ਰਹੋ ਐਂਡ ਤੱਕ ਆਪਣੀ ਵੀਡੀਓ ਦੇ ਨਾਲ। ਜਿਵੇਂ ਕਿ ਆਹ ਟਰੈਕਟਰ ਨਾਲ ਗਿਆਰਾਂ ਤਿਆਰ ਹੋਈ ਜਾਂਦਾ, ਆਜੋ ਆਪਾਂ ਸਟਾਰਟਿੰਗ ਤੋਂ ਦੱਸ ਦਿੰਦੇ ਹਾਂ ਕਿਸਾਨ ਭਰਾਵਾਂ ਨੂੰ।
ਠੀਕ ਹੈ ਜੀ, ਠੀਕ ਹੈ ਜੀ।
ਜਿਵੇਂ ਹੁਣ ਆਹ ਟਰੈਕਟਰ ਨਾਲ ਗਿਆਰਾਂ ਜੀ, ਠੀਕ ਆ, ਇਹਦੇ ਆਪਾਂ ਨੇ ਹੁਣ ਕੀ ਕਰਿਆ, ਜਿਵੇਂ ਮੂਹਰੇ ਹੁਣ ਇਹਦੇ ਆਹ ਸਪੈਂਡਲ ਨੇਗੇ, ਹਿੱਸਾ ਕਹਿੰਦੇ ਨੇ ਇਹਨੂੰ ਆਪਾਂ।
ਹਾਂਜੀ, ਹਾਂਜੀ, ਠੀਕ ਹੈ ਜੀ।
ਇਹ ਉਨਾਹਠ ਗਿਆਰਾਂ ਨੂੰ ਕੀ ਪ੍ਰੋਬਲਮ ਸੀ ਵੀ ਇਹ ਸਪੈਂਡਲ ਤੋੜ ਦਿੰਦਾ ਸੀ।
ਅੱਛਾ ਜੀ, ਪਹਿਲਾਂ।
ਹਾਂ, ਇਹ ਸਪੈਂਡਲ ਤੋੜਨ ਦੀ ਪ੍ਰੋਬਲਮ ਆਪਾਂ ਕਿੱਥੋਂ ਹੱਲ ਕਰੀ?
ਠੀਕ ਹੈ ਜੀ।
ਆਪਾਂ ਇਹਦੇ ਪਚੱਤਰ ਬਾਈ ਵਾਲਾ ਹਿੱਸਾ ਲੈ ਆਂਦਾ, ਜਿਵੇਂ ਪਚੱਤਰ ਗਿਆਰਾਂ ਕਹੇ ਨੇ ਜਾਂ ਪਚੱਤਰ ਬਾਈ ਵਾਲਾ ਹਿੱਸਾ ਲਿਆ ਕੇ ਮੋਟੇ ਸਪੈਂਡਲ ਵਾਲਾ ਹਿੱਸਾ ਲਾਤਾ ਇਹਦੇ ਆਪਾਂ ਨੇ।
ਅੱਛਾ ਜੀ। ਠੀਕ ਹੈ ਜੀ, ਠੀਕ ਹੈ।
ਉਸ ਤੋਂ ਬਾਅਦ ਇਹਨੂੰ ਸੀਗੀ ਇੰਜਣ ਦੀ ਪ੍ਰੋਬਲਮ।
ਠੀਕ ਹੈ ਜੀ।
ਇੰਜਣ ਦੇ ਵਿੱਚ ਇਹਦੇ ਇਹ ਦਿੱਕਤ ਸੀ ਵੀ ਇਹ ਧੂੰਆਂ ਮਾਰਨੋਂ ਨਹੀਂ ਛੱਡਦਾ ਸੀ, ਕਿੰਨੇ ਇੰਜਣ ਕਰਾ ਲਓ।
ਅੱਛਾ ਜੀ।
ਠੀਕ ਆ, ਸਾਡੇ ਕੋਲ ਤਾਂ ਜਿਹੜਾ ਮਰਜ਼ੀ ਕਰਾ ਲਓ, ਅਸੀਂ ਤਾਂ ਸਿੰਪਲ ਦੇ ਵੀ ਹਟਾ ਦਿੰਦੇ ਆ।
ਹਾਂਜੀ ਹਾਂਜੀ।
ਤਾਂ ਆਪਾਂ ਇਹਨੂੰ ਡੀ ਆਈ ਕਰਤਾ, ਨੱਬੇ ਐਚ ਪੀ ਦੇ ਵਿੱਚ ਡੀ ਆਈ ਕਰਤਾ ਇਹਨੂੰ।
ਅੱਛਾ, ਨੱਬੇ ਚ ਕਰਤਾ ਜੀ ਇਹ।
ਹਾਂ, ਜੋ ਤੁਹਾਨੂੰ ਦਿਖਾਉਣੇ ਇੱਧਰਲੀ ਸਾਈਡ ਤੇ ਇਹਦੇ ਆਪਾਂ ਪੰਪ ਲਾਇਆਗਾ।
ਠੀਕ ਹੈ ਜੀ। ਲਓ ਜੀ ਮਿੱਤਰੋ, ਪਾਵਰ ਵੀ ਕਰਤਾ ਵੀਰੇ, ਹਨਾ?
ਹਾਂ, ਆ ਦੇਖੋ ਇੱਧਰਲੀ ਸਾਈਡ ਤੇ ਇਹਦੇ ਪੰਪ ਆਪਾਂ ਨਵਾਂ ਲਾਇਆ।
ਠੀਕ ਹੈ ਜੀ। ਲਓ ਬਈ, ਇੱਧਰ ਵੀਰ ਨੇ ਲਾਇਆ ਪੰਪ ਨਵਾਂ ਜਮਾ ਬਿਲਕੁਲ।
ਆ ਦੇਖੋ ਬਾਸ਼ ਕੰਪਨੀ, ਬਾਸ਼ ਕੰਪਨੀ ਦਾ ਪੰਪ ਹੈਗਾ, ਕੋਈ ਦੇਸੀ ਪੰਪ ਨਹੀਂ ਲਾਇਆ ਆਪਾਂ ਨੇ, ਇਹ ਪੰਪ ਨਵਾਂ ਲਾਇਆਗਾ।
ਠੀਕ ਹੈ ਜੀ। ਠੀਕ ਹੈ ਵੀਰੇ। ਠੀਕ ਹੈ ਜੀ।
ਤੇ ਇੰਜਣ ਦੀ ਜਿਹੜੀ ਧੂਏ ਦੀ ਸਮੱਸਿਆ ਸੀ ਜਾਂ ਐਵਰੇਜ ਦੀ ਸਮੱਸਿਆ ਸੀ, ਉਹ ਚੱਕਤੀ ਆਪਾਂ ਨੇ।
ਹਾਂ ਹਾਂਜੀ, ਚੱਕ ਦੀ ਜਮਾ ਜੀ।
ਉਸ ਤੋਂ ਬਾਅਦ ਦੇ ਵਿੱਚ ਸਮੱਸਿਆ ਕੀ ਸੀਗੀ, ਇਹ ਜਦੋਂ ਆਪਾਂ ਕਟਾਈ ਕਰਦੇ ਸੀ ਤਾਂ ਇਹ ਟਾਇਟ ਬਹੁਤ ਮੁੜਦਾ ਸੀ ਪਹਿਲਾਂ ਤੋਂ ਹੀ ਜਦੋਂ ਲਾਇਆ ਸੀਗਾ ਜੀ।
ਅੱਛਾ ਜੀ, ਅੱਛਾ ਜੀ।
ਫਿਰ ਉਹਦੇ ਖਾਤਰ ਆਪਾਂ ਨੇ ਇਹ ਪਾਵਰ ਕਰਤਾ।
ਠੀਕ ਹੈ, ਪਾਵਰ ਕਰਤਾ।
ਹਾਂ, ਇਹਦਾ ਵੀ ਆਪਾਂ ਨੇ ਸਮੱਸਿਆ ਕਰਤੀ।
ਠੀਕ ਹੈ ਜੀ।
ਉਸ ਤੋਂ ਬਾਅਦ ਕੀ ਹੋਇਆ, ਇਹ ਜਿਹੜਾ ਉਨਾਹਠ ਗਿਆਰਾਂ ਦੀ ਇੰਜਨ ਦੀ ਪਾਵਰ ਵੱਧ ਸੀ ਵੀਰੇ, ਕਲੱਚ ਪਲੇਟ ਮਾਰ ਦਿੰਦਾ ਸੀ।
ਹਾਂਜੀ। ਠੀਕ ਹੈ ਜੀ।
ਕਲੱਚ ਪਲੇਟ ਇਹਦੇ ਵਿੱਚ ਆਪਾਂ ਨੇ ਪੰਜ ਫਰਾਂ ਵਾਲੀ ਪਾਤੀ, ਲੁੱਕ ਕੰਪਨੀ ਦੀ ਹੈਗੀ।
ਠੀਕ ਹੈ ਜੀ। ਹਾਂਜੀ।
ਤੇ ਇਹਦੇ ਆ ਹੱਥ ਵਾਲਾ ਕਲੱਚ ਆ ਜਿਹੜਾ, ਇਹ ਵੀ ਕੰਮ ਕਰਦਾ, ਤੇ ਇੱਥੇ ਵੀ ਆਹ ਪੈਰ ਵਾਲਾ ਵੀ ਕੰਮ ਕਰਦਾ ਤੇ ਹੱਥ ਵਾਲਾ ਵੀ ਕਰੂਗਾ, ਦੋਨੇ ਕਲੱਚਾਂ ਤੋਂ ਕੰਮ ਕਰੂ।
ਠੀਕ ਹੈ ਜੀ।
ਲੋਕ ਕੀ ਕਰਦੇ ਨੇ, ਸੋਨਾਲੀਕਾ ਦੀ ਕਲੱਚ ਪਲੇਟ ਪਾ ਦਿੰਦੇ ਨੇਗੇ ਤੇ ਇਕੱਲੇ ਪੈਰ ਵਾਲੇ ਤੋਂ ਹੀ ਕੰਮ ਕਰਦਾ ਕਰ ਦਿੰਦੇ ਨੇਗੇ, ਇੱਕ ਇੱਥੋਂ ਵਾਲੇ ਜਿਹੜਾ ਹੱਥ ਵਾਲਾ ਹੁੰਦਾ ਉਹ ਕੱਢ ਦਿੰਦੇ ਨੇਗੇ।
ਹਾਂਜੀ। ਹਾਂਜੀ। ਅੱਛਾ।
ਉਦੋਂ ਬਾਅਦ ਇਹਦੇ ਗੇਅਰਾਂ ਦੀ ਪ੍ਰੋਬਲਮ ਸੀ ਆਵਾਜ਼ ਦੀ।
ਅੱਛਾ, ਆਵਾਜ਼ ਕਰਦੇ ਸੀ ਜੀ।
ਆਪਾਂ ਹਾਂ ਆਵਾਜ਼ ਵੀ ਇਹਦੀ ਜਮਾ ਹਟਾਤੀ, ਆਪਣਾ ਕੰਮ ਕੀਤਾ ਹੋਇਆ ਕੋਈ ਆਵਾਜ਼ ਨਹੀਂ ਕਰੂਗਾ, ਗਰੰਟੀ ਹੈ ਇਸ ਗੱਲ ਦੀ।
ਅੱਛਾ, ਠੀਕ ਹੈ ਜੀ। ਠੀਕ ਹੈ ਜੀ।
ਫੇਰ ਲੋਕਾਂ ਨੂੰ ਆ ਜਿਹੜਾ ਸਾਈਡ ਗੇਅਰ ਹੈਗਾ ਆਪਾਂ ਕਰਿਆ, ਇਹ ਕਿਉਂ ਕਰਨਾ ਪੈ ਗਿਆ, ਇਹ ਇਹਦੇ ਗੇਅਰ ਬਦਲਣ ਦੀ ਵਾਲੀ ਪ੍ਰੋਬਲਮ ਸੀਗੀ।
ਹਾਂਜੀ। ਹਾਂਜੀ।
ਜਦੋਂ ਇਹ ਤੋਂ ਗੇਅਰ ਪਾਉਂਦਾ ਸੀ ਅਗਲਾ ਡਬਲ ਗੇਅਰ ਪੈ ਜਾਂਦਾ ਸੀ, ਡਬਲ ਗੇਅਰ ਨਾਲ ਇਹਦਾ ਗੇਅਰ ਦੀਆਂ ਗਰਾਰੀਆਂ ਭੰਨ ਦਿੰਦਾ ਸੀਗਾ।
ਹਾਂਜੀ। ਠੀਕ ਹੈ ਜੀ।
ਠੀਕ ਹੈ, ਇਸ ਕਰਕੇ ਆਪਾਂ ਨੇ ਇਹ ਸਾਈਡ ਗੇਅਰ ਕਰਤਾ।
ਹਾਂਜੀ।
ਤੇ ਉਧਰਲੀ ਸਾਈਡ ਤੇ ਫੇਰ ਉਦੋਂ ਬਾਅਦ ਕੀ ਸਮੱਸਿਆ ਸੀ, ਮੰਨ ਲਓ ਵੀ ਆਪਣਾ ਕੋਈ ਯਾਰ ਮਿੱਤਰ ਜਾਂ ਰਿਸ਼ਤੇਦਾਰ ਟਰੈਕਟਰ ਮੰਗ ਕੇ ਲੈ ਗਿਆ, ਉਹ ਕੀ ਕਰਦਾ ਜੀ, ਜਿਹੜਾ ਬ੍ਰੇਕ ਪੈਡਲ ਨੇ ਇਹਨਾਂ ਨੂੰ ਅਣਜਾਣ ਹੁੰਦਾ ਸੀ ਨਾ ਉਹ, ਉਹਨੇ ਸਵਰਾਜ ਚਲਾਇਆ ਤੇ ਸਵਰਾਜ ਦੇ ਜਦੋਂ ਮਰਜ਼ੀ ਜਾਂ ਦੱਬ ਕੇ ਮਾਰੋ ਉਹਨੂੰ ਕੁਝ ਨਹੀਂ ਹੁੰਦਾ।
ਹਾਂਜੀ। ਲੈ ਗਿਆ। ਹਾਂਜੀ। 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 ਹਾਂ।
ਇਹ ਨਾਟਕਾਂ ਨਾ ਦੱਬ ਕੇ ਮਾਰਦੇ ਸੀ ਤਾਂ ਬੋਕੀਆਂ ਪਾੜ ਦਿੰਦਾ ਜੀ।
ਅੱਛਾ ਜੀ। ਠੀਕ ਹੈ ਜੀ।
ਇਹਦੇ ਆਪਾਂ ਨੇ ਕੀ ਕਰਿਆ, ਤੇਲ ਬ੍ਰੇਕ ਕਰਤੇ, ਜਿਹਨੂੰ ਡਿਸਕ ਬ੍ਰੇਕ ਕਹਿੰਦੇ ਨੇ, ਤੇਲ 'ਚ ਡੁੱਬੀਆਂ ਬ੍ਰੇਕਾਂ ਉਹ ਕਰਤੀਆਂ।
ਠੀਕ ਹੈ ਜੀ। ਡ ਅੱਛਾ ਜੀ।
ਹੁਣ ਜਿਹੜਾ ਮਰਜ਼ੀ ਇਹਨੂੰ ਲਈ ਫਿਰੇ।
ਠੀਕ ਹੈ, ਜਿਹੜੇ ਹੁਣ ਆਉਂਦੇ ਜੀ ਨਵੇਂ ਮਾਡਲਾਂ 'ਚ।
ਜਿਹੜੇ ਹੁਣ ਨਵੇਂ ਹਰ ਟਰੈਕਟਰ ਦੇ ਵਿੱਚ ਆਉਂਦੇ ਆ, ਜੌਂਡੀਅਰ, ਹਾਲੈਂਡ ਅੱਠ ਸੌ ਪਚਵੰਜਾ, ਸੋਨਾਲੀਕਾ, ਜਿੰਨੇ ਵੀ ਟਰੈਕਟਰ ਬਣਾਏ ਆ ਕੰਪਨੀ ਨੇ ਸਾਰੇ ਤੇਲ ਬ੍ਰੇਕ ਬਣਾਏ ਆ।
ਠੀਕ ਹੈ ਜੀ। ਠੀਕ ਹੈ ਵੀਰੇ। ਤੇਲ ਬ੍ਰੇਕ ਆ। ਠੀਕ ਹੈ ਜੀ।
ਤੇ ਉਸ ਤੋਂ ਬਾਅਦ ਜਿਹੜੀ ਲਿਫਟ ਦੀ ਹੈਗੀ, ਲਿਫਟ ਦੀ ਆਪਾਂ ਕਪੈਸਿਟੀ ਵਧਾ ਦਿੰਨੇ ਹੈਗੇ।
ਹਾਂਜੀ। ਅੱਛਾ ਜੀ।
ਸੁਪਰ ਸੀਟਰ ਬੜੀ ਆਰਾਮਦਾਰੀ ਨਾਲ ਚੱਕਦਾ ਹੈਗਾ।
ਅੱਛਾ ਜੀ।
ਹਾਂ, ਤੇ ਮਗਰਲੇ ਪਾਸੇ ਦੀ ਕਿਸੇ ਤਰ੍ਹਾਂ ਦੀ ਕੋਈ ਆਵਾਜ਼ ਨਹੀਂ ਆਊ।
ਠੀਕ ਹੈ ਜੀ।
ਤੇ ਕੰਮ ਆ ਜਿਵੇਂ ਆਪਾਂ ਪੂਰੀ ਸਫਾਈ ਨਾਲ ਕਰਦੇ ਆ।
ਠੀਕ ਹੈ ਜੀ।
ਦੇਖ ਲਓ ਐਕਸਲ ਹੈਗਾ, ਆਹ ਐਕਸਲ ਹੁਣ ਬੰਦੇ ਵਿੱਚ ਕਹਿਣਗੇ ਇਹਨਾਂ ਨੇ ਨਵਾਂ ਪਾਇਆ, ਪਰ ਨਵਾਂ ਨਹੀਂ ਪਾਇਆਗਾ, ਇਹਦੀ ਰਿਪੇਅਰ ਕੀਤੀ ਹੋਈ ਹੈਗੀ।
ਠੀਕ ਹੈ ਜੀ। ਠੀਕ ਹੈ ਜੀ। ਰਿਪੇਅਰ ਕਰਕੇ ਪਾਤਾ ਵੀਰੇ।
ਹਾਂ, ਤੇ ਇੱਧਰਲੀ ਸਾਈਡ ਤੇ ਆਪਣੀ ਸਫਾਈ ਦੇਖ ਲਓ ਆਹ ਚੀਜ਼ਾਂ ਦੀ।
ਠੀਕ ਹੈ ਜੀ। ਹਾਂਜੀ, ਬਹੁਤ ਸਫਾਈ ਹੈ ਜੀ।
ਜੇ ਆਪਾਂ ਨੇ ਹੁਣ ਮੰਨ ਕੇ ਚਲੋ ਆਹ ਸਫਾਈ ਕੀਤੀ ਹੈਗੀ, ਇਹਦਾ ਨਟ ਦਿਖਾ ਦਿਓ ਜੀ ਕਿਸਾਨ ਭਰਾਵਾਂ।
ਹਾਂਜੀ।
ਟੀ ਵੀ ਐਸ ਤੋਂ ਘੱਟ ਆਪਾਂ ਨਟ ਨਹੀਂ ਲਾਉਂਦੇ ਕੋਈ ਵੀ, ਜਿੰਨੇ ਨਟ ਲੱਗੇ ਹੋਏ ਨੇ ਆਪਣੇ T V S ਦੇ ਲੱਗੇ ਹੋਏ ਨੇਗੇ।
ਠੀਕ ਹੈ ਜੀ, ਠੀਕ ਹੈ, ਹਾਂਜੀ, ਬਹੁਤ ਸੋਹਣੇ ਲੱਗੇ ਵੇ।
ਜੇ ਆਪਾਂ ਟਾਇਰ ਹੈ ਜੀ ਚਾੜਨੇ ਨੇ ਆਈ ਪੁਰਾਣੇ ਵੀ, ਇਹ ਵੀ ਆਪਾਂ ਧੋ ਕੇ ਚਾੜਨੇ ਨੇਗੇ।
ਹਾਂਜੀ, ਠੀਕ ਹੈ ਜੀ।
ਤੁਸੀਂ ਬਾਹਰ 'ਚ ਵੀ ਦੇਖਿਆ ਹੋਊ ਆਪਣੇ ਟਾਇਰ ਧੋਈ ਜਾਂਦਿਆਂ ਨੂੰ, ਪੂਰੀ ਫੁੱਲ ਬਟਾ ਫੁੱਲ ਸਫਾਈ ਆ।
ਠੀਕ ਹੈ ਵੀ, ਸਫਾਈ ਪੂਰੀ ਹੈ। ਠੀਕ ਹੈ ਜੀ।
ਤੇ ਜਿਹੜੀਆਂ ਬਾਜਾਂ ਬੂਜਾਂ ਵਾਲੀਆਂ ਗੱਲਾਂ ਨੇ, ਉਹ ਤਾਂ ਆਪਾਂ ਕਿੱਦੇ ਦੀਆਂ ਚੱਕਦੀਆਂ, ਉਹ ਤਾਂ ਆਪਾਂ ਨੂੰ ਕੋਈ ਕੰਮ ਕਰਦੇ ਨੂੰ ਛੱਬੀ ਸਾਲ ਹੋ ਗਏ, ਕੋਈ ਅੱਜ ਦੇ ਤਾਂ ਕੰਮ ਨਹੀਂ ਕਰਦੇ, ਠੀਕ ਆ।
ਛੱਬੀ ਸਾਲ ਹੋ ਗਏ, ਬਹੁਤ ਟਾਈਮ ਹੋ ਗਿਆ ਵੀਰੇ। ਹਾਂ, ਠੀਕ ਹੈ।
ਤੇ ਉਸ ਤੋਂ ਬਾਅਦ ਆ ਇੰਜਣ ਤੁਹਾਡੇ ਸਾਹਮਣੇ ਵੱਜੀ ਜਾਂਦਾ ਗਾ ਆਪਣਾ, ਇਹਦੇ ਟਾਈਮ ਦੀਆਂ ਗਰਾਰੀਆਂ ਚੈੱਕ ਕਰ ਲਓ ਤੁਸੀਂ ਵੀ।
ਹਾਂਜੀ, ਠੀਕ ਹੈ ਜੀ। ਦੇਖੋ ਵੀਰੇ,
ਪਹਿਲਾਂ ਦੇ ਦਿਓ ਥੋੜਾ ਜਿਹਾ ਗੇੜਾ ਥੱਲੇ ਕਰ ਦਿਓ ਜਸਟ ਨੂੰ।
ਦੇਖੋ ਵੀਰੇ।
ਤੇ ਆਹ ਦੇਖ ਸਕਦੇ ਹੋ ਤੁਸੀਂ ਟਾਈਮ ਦੀ ਗਰਾਰੀਆਂ ਹਰੇਕ ਸਾਰੀਆਂ ਨਵੀਆਂ ਪਾ ਕੇ ਚੱਲਦੇ ਆਂਗੇ।
ਠੀਕ ਹੈ ਜੀ। ਠੀਕ ਹੈ ਜੀ।
ਕਰੈਂਕ ਆ ਜਿਹੜੀ, ਇਹ ਕਰੈਂਕ ਆਪਾਂ ਇੱਕ ਸੌ ਅਠਾਰਾਂ ਸਟਾਕ ਦੀ ਪਾਉਂਦੇ ਆ, ਜਿਹੜੇ ਪਿਸਟਨ ਨੇ ਇਹ ਇੱਕ ਸੌ ਸੱਤ ਦੇ ਪਾਉਂਦੇ ਆਂਗੇ।
ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਇਹਦੇ ਨਾਲ ਹੀ ਨੱਬੇ ਐਚ ਪੀ ਬਣਦਾ ਹੈਗਾ ਸਾਰਾ ਕੁਝ ਬਦਲ ਕੇ।
ਅੱਛਾ ਜੀ।
ਇਹ ਤਾਂ ਹੈ ਨਹੀਂ ਆਪਣੇ ਕੋਲ ਕਿਹੜਾ ਕੋਈ ਜਾਦੂ ਆ, ਜਾਂ ਜਿਹੜੇ ਅੱਜ ਕੱਲ੍ਹ ਦੇ ਬਾਬੇ ਚੱਲਦੇ ਨੇ, ਹੁਣ ਤੁਹਾਨੂੰ ਪਤਾ ਹੀ ਆ ਇਹਨਾਂ ਦਾ ਚੱਲ ਰਿਹਾ ਮਸਲਾ ਬਾਬਿਆਂ ਦਾ, ਉਹਨਾਂ ਵਾਂਗੂ ਆਪਣੇ ਕੋਲ ਕੋਈ ਜਾਦੂ ਟੂਣਾ ਤਾਂ ਹੈ ਨਹੀਂ ਨਾ, ਮੰਤਰ ਮੰਤਰ ਕੁਝ ਨਹੀਂ ਭਰਾਵਾ, ਸਾਡੇ ਕੋਲ ਤਾਂ ਮਿਹਨਤ ਹੈਗੀ, ਇੱਕ ਦਿਮਾਗ ਆ, ਦਿਮਾਗ ਸਾਨੂੰ ਸਾਡੇ ਉਸਤਾਦ ਨੇ ਦਿੱਤਾ ਸੀਗਾ, ਠੀਕ ਆ।
ਹਾਂ, ਹਾਂਜੀ ਹਾਂਜੀ ਹਾਂਜੀ। ਹਾਂ ਹਾਂ, ਠੀਕ ਹੈ। ਆਪਣੇ ਕੋਲ ਕਿਹੜਾ ਕੋਈ ਮੰਤਰ? ਹਾਂ, ਆਪਣਾ ਹਾਂ, ਮਿਹਨਤ ਦਾ ਦਿਮਾਗ ਹੈ। ਹਾਂ, ਦਿੱਤਾ, ਠੀਕ ਹੈ ਵੀਰੇ। ਹਾਂਜੀ
ਉਹਦੇ ਕਰਕੇ ਚੱਲ ਉਹਦੇ ਕਾਰਨ ਆਪਾਂ ਅੱਜ ਮਿਸਤਰੀ ਬਣ ਗਏ ਜੀ, ਉਸਤਾਦ ਨੇ ਕੋਈ ਗੁਣ ਦਿੱਤਾ ਸੀਗਾ, ਧੰਨਵਾਦ ਆ ਸਾਡੇ ਉਸਤਾਦ ਦਾ ਗਾ।
ਹਾਂਜੀ ਹਾਂਜੀ। ਹਾਂ ਹਾਂ, ਠੀਕ ਹੈ ਜੀ। ਹਾਂਜੀ,
ਜਾਣੀ ਕਿ ਸਾਡਾ ਕਹਿਣ ਦਾ ਇਹ ਮਤਲਬ ਵੀ ਜਿਹੜਾ ਵੀ ਕਿਸਾਨ ਸਾਡੇ ਤੋਂ ਯਾਰ ਕੰਮ ਕਰਾਉਂਦਾ ਗਾ, ਉਹ ਫੁੱਲ ਗਰੰਟੀ ਉਹਦਾ ਕੰਮ ਆ ਸਾਡਾ। ਇਹ ਨਹੀਂ ਹੈਗਾ ਵੀ ਉਹਦੇ ਪੈਸੇ ਲੱਗੇ ਬੇਰਾਸ ਗਏ, ਜਿਹੜੇ ਪੈਸੇ ਸਾਡੇ ਕੋਲ ਲੱਗ ਗਏ ਉਹ ਪੂਰੇ ਉਹਦੇ ਰਾਸ ਆਉਣਗੇ ਤੇ ਸਾਰੀ ਜ਼ਿੰਦਗੀ ਉਹਦੇ ਬੱਚਿਆਂ ਤੱਕ ਵੀ ਟਰੈਕਟਰ ਚਲਾਉਣਗੇ।
ਠੀਕ ਹੈ ਜੀ।
ਇਹ ਨਹੀਂ ਗੱਲ ਹੈਗੀ ਵੀ ਉਹ ਕਹਿਣਗੇ ਯਾਰ ਆਹ ਸਹੀ ਨਹੀਂ ਹੋਇਆ ਜਾਂ ਲੀਕ ਕਰੀ ਜਾਂਦਾ।
ਠੀਕ ਹੈ ਜੀ।
ਜਾਂ ਦੀ ਇੰਜਣ ਦੀ ਕੀ ਪ੍ਰੋਬਲਮ ਆ, ਜਿੱਥੇ ਆਪਾਂ ਇੰਜਣ ਤੇ ਆਏ ਸੀ, ਇੰਜਣ ਦੀ ਸਮੱਸਿਆ ਸਭ ਤੋਂ ਵੱਡੀ ਅੱਜ ਕੀ ਅੱਜ ਦੇ ਜ਼ਮਾਨੇ ਦੇ ਵਿੱਚ ਗਰਮ ਦੀ ਹੈਗੀ।
ਹਾਂਜੀ। ਗਰਮ।
ਕੋਈ ਟਰੈਕਟਰ ਆ ਤੁਸੀਂ ਉਨਾਹਠ ਗਿਆਰਾਂ ਦਾ ਖਾਸ ਕਰਕੇ ਆ ਵੀ ਇਹ ਗਰਮ ਹੋਣੇ ਹਟਦੇ, ਮਿਸਤਰੀ ਬਹੁਤ ਬੈਠੇ ਨੇ ਪੰਜਾਬ ਦੇ ਵਿੱਚ ਵੀ, ਸਾਰੇ ਬੈਠੇ ਨੇ ਵੀ ਗਰਮ ਨਹੀਂ ਹੋਣ ਵਾੜਦੇ।
ਠੀਕ ਹੈ ਜੀ। ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਕੰਮ ਕਰਦੇ ਆ। ਹੂੰ,
ਸਾਡਾ ਬੰਨਿਆ ਹੋਇਆ ਟਰੈਕਟਰ ਗਰਮ ਨਹੀਂ ਹੋਊਗਾ, ਇਹ ਸਾਡੀ ਗਰੰਟੀ ਹੈਗੀ।
ਠੀਕ ਹੈ ਜੀ।
ਖਿਚਾਈ ਤਾਂ ਦੇਖੋ ਕਰਨੀ ਕਰਨੀ, ਖਿਚਾਈ ਖਾਤਰ ਤਾਂ ਕਿਸਾਨ ਕਰਾਉਂਦੀ ਹੈ ਕੰਮ।
ਹਾਂਜੀ ਹਾਂਜੀ।
ਵੱਡੀ ਸਮੱਸਿਆ ਗਰਮ ਦੀ ਸੀ, ਆਪਾਂ ਗਰਮ ਵਾਲੀ ਵੀ ਚੱਕਤੀ ਤੇ ਸਫਾਈ ਆਪਣੀ ਫੁੱਲ ਬਟਾ ਫੁੱਲ ਆ।
ਠੀਕ ਹੈ ਜੀ।
ਬਾਕੀ ਬਾਈ ਖੜਾ, ਇਹਨੂੰ ਦੇਖ ਲਓ, ਘੱਟੋ ਘੱਟ ਸਾਡੇ ਕੋਲੇ ਪੰਦਰਾਂ ਸਾਲ ਦਾ ਕੰਮ ਕਰਾਉਂਦਾ।
ਠੀਕ ਹੈ ਜੀ।
ਇਹ ਕੋਈ ਇਹ ਨਹੀਂ ਹੈਗਾ ਵੀ ਅੱਜ ਦੀ ਆਪਾਂ, ਇਹ ਵੀ ਆਪਣੇ ਕੋਲ ਬਹੁਤ ਟਾਈਮ ਦੇ ਕੰਮ ਕਰਾਉਂਦੇ ਆ।
ਠੀਕ ਹੈ। ਆ ਭਰਾ, ਹੋਰ ਬਾਈ ਠੀਕ ਹੈ?
ਆਪਾਂ ਇਹ ਨਹੀਂ ਕੱਲ ਨਾੜ ਕਰਾਂ ਦਾ ਕਰਦੀ ਕਰਾਂ, ਜਿਹੜੇ ਪੁਰਾਣੇ ਕਸਟਮਰ ਨੇ ਆਪਣੇ, ਉਹਨਾਂ ਕੋਲ ਹੋਰ ਟਰੈਕਟਰ ਨੇ ਅੱਠ ਸੌ ਪਚਵੰਜਾ ਜਾਂ ਜੌਂਡੀਅਰ ਵਗੈਰਾ, ਉਹਨਾਂ ਦਾ ਵੀ ਕੰਮ ਕਰ ਦਿਆਂਗੇ।
ਠੀਕ ਹੈ ਜੀ।
ਸਪੈਸ਼ਲਿਸਟ ਨਾਟ ਕਰਾਈਆਂਗੇ ਆਪਾਂ।
ਠੀਕ ਹੈ ਜੀ।
ਜੇ ਕਿ
ਤੇ ਤੇ ਇਦੋਂ ਪਹਿਲਾਂ ਆਪਾਂ ਕਿੰਨੇ ਟਰੈਕਟਰ ਤਿਆਰ ਕਰਤੇ ਹੋਣਗੇ ਜੀ ਅੰਦਾਜ਼ੇ ਮੁਤਾਬਕ?
ਟਰੈਕਟਰ ਜਿਹੜੀ ਬਾਈ ਜਿਹੜੀ ਗੱਲ ਤੁਸੀਂ ਸਵਾਲ ਕਰਿਆ,
ਵੀ ਕਿੰਨੇ ਬਾਹਰ ਵਾਗੇ, ਕਿੰਨੇ ਆਪਾਂ ਤਿਆਰ ਕਰਦੇ, ਕਿੰਨੇ ਆਪਣੇ ਪੰਜਾਬ 'ਚ ਰਹਿ ਗਏ, ਕਿੰਨੇ ਯੂਪੀ ਹਰਿਆਣੇ 'ਚ ਵਾਗੇ?
ਜਿਹੜੀ ਆਹ ਗੱਲ ਆ ਵੀਰੇ, ਇਹ ਤਾਂ ਹੁਣ ਯਾਰ ਲਿਮਟ ਚੋਂ ਬਾਹਰ ਹੈਗਾ।
ਠੀਕ ਹੈ ਜੀ।
ਪਹਿਲਾਂ ਤਾਂ ਅਸੀਂ ਦੇਖ ਲਿਖਤ ਲੁਖਤ ਵੀ ਕਰਦੇ ਸੀ।
ਹਾਂ, ਅਠਾਰਾਂ ਸਾਲ ਤਾਂ ਮੈਨੂੰ ਹੋ ਗਏ ਤੁਹਾਨੂੰ ਦੇਖਦੇ ਨੂੰ।
ਹਾਂ, ਹੁਣ ਯੂਪੀ ਬਿਹਾਰ ਤਾਂ ਜਾਣੀ ਕਿ ਆਮ ਹੀ ਹੋ ਗਿਆ ਕੰਮ, ਕੈਨੇਡਾ ਅਮਰੀਕਾ ਤੱਕ ਆਪਣੇ ਆਮ ਹੀ ਟਰੈਕਟਰ ਗੂੰਜਦੇ ਨੇਗੇ।
ਹਾਂਜੀ, ਹਾਂ। ਹਾਂਜੀ ਹਾਂਜੀ।
ਜਿਵੇਂ ਹੁਣ ਰੋਜ਼ ਜਹਾਜ਼ ਚੜ੍ਹ ਜਾਂਦੇ ਨੇ ਦਿੱਲੀ ਤੋਂ, ਇੱਕ ਅੱਧਾ ਟਰੈਕਟਰ ਆਪਣਾ ਬਾਹਰ ਨੂੰ ਵੀਰੇ ਜਾਂਦਾ ਹੀ ਰਹਿੰਦਾ ਗਾ।
ਹਾਂ। ਹਾਂਜੀ ਹਾਂਜੀ ਹਾਂਜੀ।
ਇਹ ਟਰੈਕਟਰ ਆ ਜਿਹੜਾ, ਇਹ ਵੀ ਭਰਾ ਕੈਨੇਡਾ ਦੇ ਵਿੱਚ ਹੈਗਾ, ਆਹ ਯੂ ਐਸ ਏ ਦੇ ਵਿੱਚ ਹੈਗਾ।
ਅੱਛਾ ਜੀ। ਆ ਯੂ ਐਸ ਏ ਜਾਊਗਾ ਜੀ?
ਹਾਂ, ਇਹ ਗਿਆਨੀ ਇਹ ਗਿਆਨੀ ਵਾਲਾ ਟਰੈਕਟਰ ਵੱਜਦਾ ਗਾ।
ਲਓ ਵੀ ਮਿੱਤਰੋ, ਆ ਯੂ ਐਸ ਏ ਜਾਣਾ ਟਰੈਕਟਰ। ਠੀਕ ਹੈ ਜੀ।
ਇਹ ਜੱਸਾ ਸਿੰਘ ਔਲਖ ਹੈਗਾ।
ਜੱਸਾ ਸਿੰਘ ਔਲਖ।
ਹਾਂ, ਇਹ ਅੰਮ੍ਰਿਤਸਰ ਤੋਂ ਹੈਗਾ, ਅੰਮ੍ਰਿਤਸਰ ਤੋਂ ਆਇਆ ਵਾਗਾ।
ਅੱਛਾ ਜੀ। ਇਹ ਅੰਮ੍ਰਿਤਸਰ ਤੋਂ ਆਇਆ ਜੀ? ਬਹੁਤ ਦੂਰੋਂ ਆਇਆ ਹੈ ਜੀ।
ਤੇ ਇਹ ਗੁਰਦਾਸਪੁਰ ਤੋਂ ਆਗਾ।
ਠੀਕ ਹੈ ਜੀ, ਉਹ ਗੁਰਦਾਸਪੁਰ ਤੋਂ ਬਾਹਰ ਜਾਣੇ ਆ।
ਇਹ ਵੀ ਕੈਨੇਡਾ, ਦੋਨੇ ਟਰੈਕਟਰ ਬਾਹਰ ਹੀ ਜਾਣੇ ਨੇਗੇ।
ਠੀਕ ਹੈ ਜੀ।
ਤੇ ਜਿਹੜੇ ਵੀ ਖੁੱਲੇ ਪਏ ਨੇ, ਜਿਵੇਂ ਹੁਣ ਆਪਣੇ ਕੋਲ ਤੀਹ ਗਿਆਰਾਂ, ਹੁਣ ਇਹਦੇ ਆਪਾਂ ਲਿਫਟ ਧਰੀ ਹੈਗੀ।
ਹਾਂਜੀ, ਇਹ ਇਹ ਤੀਹ ਗਿਆਰਾਂ ਇਹ ਵੀ ਐਚ ਐਮ ਟੀ ਹੈ ਜੀ?
ਚਲੋ ਆਪਣੀ ਆਹ ਲਿਫਟ ਤਾਂ ਇਹ ਦੂਜਾ ਹੈਗਾ ਜੀਟਰ ਵਾਲਿਆਂ ਦਾ ਹੈਗਾ, ਇਹ ਜੀਟਰ ਵਾਲਿਆਂ ਦਾ ਹੈਗਾ, ਜਿਹੜਾ ਐਚ ਐਮ ਟੀ ਬਾਅਦ ਚ ਬਣਿਆਗਾ।
ਅੱਛਾ, ਜੀਟਰ ਵਾਲਿਆਂ ਦਾ ਆਇਆ। ਠੀਕ ਹੈ, ਠੀਕ ਹੈ ਜੀ।
ਇਹਦੇ ਲਿਫਟ ਧਰੀ ਹੈ ਤੀਹ ਗਿਆਰਾਂ, ਉੱਨੀ ਸੌ ਪੈਂਹਠ ਮਾਡਲ ਹੈ ਇਹ।
ਉੱਨੀ ਸੌ ਪੈਂਹਠ।
ਹਾਂ, ਇਹਦੇ ਕਾਫੀ ਕੁਝ ਲੱਗਣਾ ਹੈ, ਹੌਲੀ ਹੌਲੀ ਤਿਆਰ ਹੋਈ ਜਾਂਦਾ ਹੈਗਾ।
ਠੀਕ ਹੈ ਜੀ, ਠੀਕ ਹੈ। ਤੇ ਇਹਨੂੰ ਵੀ ਪੂਰਾ ਐਂ ਸਿਰਾ ਕਰ ਦੋਗੇ?
ਇਹ ਪੂਰਾ ਫੁੱਲ ਬਟਾ ਫੁੱਲ ਕਰਨਾ ਹੈਗਾ, ਬਹੁਤ ਸ਼ੌਕੀਨ ਬੰਦੇ ਨੇ।
ਅੱਛਾ ਜੀ,
ਹੁਣ ਇਹਨਾਂ ਨੂੰ ਪਝੱਤਰ ਗਿਆਰਾਂ ਵੀ ਦਵਾਇਆ ਆਪਾਂ ਨੇ ਇੱਕ।
ਅੱਛਾ ਜੀ। ਲਓ ਵੀ ਆਹ ਟਰੈਕਟਰ ਵੀ ਤੁਹਾਨੂੰ ਦਿਖਾਉਂਦੇ ਆ, ਪੈਂਹਠ ਮਾਡਲ ਟਰੈਕਟਰ ਦੇਖ ਸਕਦੇ ਹੋ ਤੁਸੀਂ।
ਹਾਂ, ਉਸ ਤੋਂ ਬਾਅਦ ਉਹ ਤਿਆਰ ਕਰਾਂਗੇ।
ਦੇਖੋ ਜੀ, ਕਿਆ ਬਾਤਾਂ ਨੇ ਜੀ। ਇਹਦਾ ਵੀ ਪ੍ਰੈਸ਼ਰ ਅੱਧਾ ਕੁ ਦਾ ਮੈਂ ਕਹਿੰਦਾ ਤੁਸੀਂ ਕਰਤਾ ਲੱਗਦਾ।
ਇਹ ਵੀ ਸਾਰਾ ਪਾਵਰ ਕਰਿਆ ਹੋਇਆ ਜੀ, ਇਹਦਾ ਕੰਮ ਹੋ ਗਿਆ।
ਹਾਂ ਹਾਂ ਨਾ।
ਹੁਣ ਇਹਦੀ ਮੋਡੀਫਿਕੇਸ਼ਨ ਰਹਿ ਗਈ, ਕੱਲ ਕੱਢ ਕੇ ਲਿਆਂਦਾ ਅੰਦਰੋਂ, ਇਹ ਅੰਦਰ ਹੀ ਖੜਾ, ਇਹ ਛੇ ਮਹੀਨਿਆਂ ਦਾ ਘਰੇ ਹੀ ਖੜਾ ਸੀਗਾ।
ਅੱਛਾ, ਉਧਰ ਖੜਾ ਸੀਗਾ। ਠੀਕ ਹੈ ਜੀ।
ਤੇ ਇਹਦੀ ਜਿਹੜੀ ਐਚ ਪੀ ਹੈਗੀ ਆਪਾਂ ਇਹ ਸੱਠ ਐਚ ਪੀ ਦਾ ਕਰਤਾ, ਇਹ ਸੱਠ ਐਚ ਪੀ ਦਾ ਕਰਤਾ।
ਹਾਂ, ਇਹ ਸੱਠ ਦਾ ਕਰਤਾ ਜੀ। ਇਹ ਪਹਿਲਾਂ ਕਿੰਨੇ ਦਾ ਸੀ?
ਪਹਿਲਾਂ ਤਾਂ ਇਹ ਪੈਂਤੀ ਐਚ ਪੀ ਦਾ ਹੀ ਹੁੰਦਾ ਗਾ।
ਠੀਕ ਆ। ਜਿਹੜੇ ਉਹ ਸਿਲੰਡਰ ਨੇ ਜੀ ਆਪਣੇ ਤਿੰਨ, ਉਹ ਹੁਣ ਬਦਲਣੇ ਪੈਣਗੇ ਜੋ ਨਿਊਜ਼ਲਾਂ ਨੇ ਜਿਹੜੀਆਂ?
ਕਿਹੜੇ ਜੀ? ਇਹ ਬਦਲਿਆ ਹੋਇਆ ਸਾਰਾ ਕੁਝ, ਇਹ ਬਦਲ ਕੇ ਸਾਰਾ ਸੱਠ ਐਚ ਪੀ ਕਰਿਆ ਹੋਇਆ।
ਬਦਲਤਾ ਜੀ। ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਇਹਦੇ ਹਵਾ ਵਾਲਾ ਵੀ ਲਾਇਆ ਆਪਾਂ ਨੇ ਪੁਰਜਾ ਦੇ, ਆਹ ਪੁਰਜਾ ਹਵਾ ਵਾਲਾ ਵੀ ਲਾਇਆ।
ਅੱਛਾ, ਨਾਲ ਇਹ ਵੀ ਲਾਤਾ।
ਹਾਂ, ਇਹਦੇ ਹੁਣ ਆਪਾਂ ਨੇ ਕੀ ਲਾਉਣਾ, ਪਲੇਟਫਾਰਮ ਲਾਉਣਾਗਾ, ਟੈਂਕੀ ਉੱਚੀ ਕਰਨੀ ਹੈਗੀ ਤੇ ਮਗਰਾਟ ਬੈਂਪਰ ਲਾਉਣਾਗਾ।
ਹੂੰ, ਠੀਕ ਹੈ ਜੀ, ਠੀਕ ਹੈ ਜੀ।
ਬੈਂਪਰ ਉਹ ਲਾਉਣਾ ਸਪਰਿੰਗ ਵਾਲਾ ਜਿਹੜਾ ਅੱਗੇ ਪਿੱਛੇ ਜਾਂਦਾ ਹੁੰਦਾਗਾ, ਜੇ ਕੰਧ 'ਚ ਵੱਜੇ ਵੀ ਕੁਝ ਟੁੱਟੇ ਨਾ, ਵੀ ਟਰੈਕਟਰ ਹੀ ਪਿੱਛੇ ਨੂੰ ਵਗ ਜੇ ਮੁੜ ਕੇ ਦੁਬਾਰੇ, ਉਹ ਬੈਂਪਰ ਲਾਉਣਾ ਇਹਦੇ।
ਹਾਂਜੀ ਹਾਂਜੀ, ਹਾਂ, ਓਕੇ ਜੀ, ਠੀਕ ਹੈ ਜੀ। ਇਹ ਟਰੈਕਟਰ ਤੋਂ ਨਾ ਬਾਈਆਂ ਨੇ ਕੀ ਕੰਮ ਲੈਣਾ ਜੀ?
ਇਹ ਬਾਗਾਂ 'ਚ ਹੈਗਾ।
ਅੱਛਾ, ਇਹ ਬਾਗਾਂ 'ਚ ਜਾਊ।
ਵੈਸੇ ਇਹਨਾਂ ਨੇ ਕੁਝ ਕੰਮ ਨਹੀਂ ਲੈਣਾ, ਉਹਨੇ ਉਹਦੇ ਡੈਡੀ ਵਾਸਤੇ ਤਿਆਰ ਕਰਾ ਕੇ ਗੇੜੇ ਮੇੜੀ ਦੇਣੇ ਬਾਜ਼ਾਰ 'ਚ।
ਅੱਛਾ, ਬਜ਼ੁਰਗਾਂ ਬਾਰੇ। ਠੀਕ ਹੈ, ਠੀਕ ਹੈ, ਤੋਹਫਾ ਹੀ ਦੇਣਾ ਹੈ।
ਹਾਂ, ਇਹਨਾਂ ਕੋਲ ਫੋਰਚੂਨਰ ਗੱਡੀ ਹੈਗੀ, ਤੋਂ ਬਈ ਦੇਣਾਗਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਕਾਫੀ ਲੰਬਾ ਚੌੜਾ ਕੰਮ ਹੈ ਇਹਨਾਂ ਦਾ।
ਲਓ ਵੀ ਮਿੱਤਰੋ, ਦੇਖੋ ਬਹੁਤ ਸੋਹਣਾ ਸੋਹਣਾ ਟਰੈਕਟਰ ਆ।
ਜੇ ਕੋਈ ਵੀ ਬਾਕੀ ਦੂਜਾ ਸਾਰਾ ਟਰੈਕਟਰ ਆਪਣੀ ਸਫਾਈ ਵਗੈਰਾ ਤੁਸੀਂ ਦੇਖ ਹੀ ਚੁੱਕੇ ਹੋਗੇ।
ਹਾਂਜੀ, ਬਹੁਤ ਵਧੀਆ ਜੀ, ਆਨੰਦ ਆਇਆ ਪਿਆ, ਕਿਆ ਬਾਤਾਂ ਨੇ ਜੀ।
ਠੀਕ ਆ, ਆਹ ਪਾਈਪਾਂ ਨੇ ਜਿਹੜੀਆਂ ਪਾਵਰ ਤਾਂ ਹੁਣ ਲੋਕ ਕਰੀ ਜਾਂਦੇ ਨੇ, ਪਰ ਇਸ ਤਰ੍ਹਾਂ ਜਿਹੜੀ ਇਸ ਤਰ੍ਹਾਂ ਫੀਡਿੰਗ ਕਰਨੀ, ਫੀਡਿੰਗ ਨਹੀਂ ਹਰੇਕ ਤੋਂ ਹੁੰਦੀ ਗੀ, ਕੰਮ ਤਾਂ ਸਾਰੀ ਦੁਨੀਆ ਹੀ ਕਰੀ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ, ਹਾਂ, ਗੱਲ ਤਾਂ ਫਿਟਿੰਗ ਦੀ ਆ, ਗੇਅਰ ਤਾਂ ਫਿਟਿੰਗ ਤੇ ਅੜਦਾ ਹੈ।
ਹਾਂ, ਫਿਰ ਆਪਾਂ ਦੇਖਾ ਲੋਕ ਕੀ ਕਰ ਲੋਕ ਕੀ ਕਰਦੇ, ਤੁਹਾਨੂੰ ਮੈਂ ਦੱਸਦਾ। ਪਾਵਰ ਦੇ ਵਿੱਚ ਦੇਸੀ ਵਾਲੇ ਵੀ ਲੋਕ ਲਾ ਦਿੰਦੇ ਨੇ।
ਹਾਂਜੀ,
ਇਹਦਾ ਡੈਨਾ ਬੌਸ ਦਾ ਦਿਖਾ ਦਿਓ ਕਿਸਾਨਾਂ ਨੂੰ, ਪਤਾ ਲੱਗ ਜੂ।
ਠੀਕ ਹੈ ਜੀ। ਲਓ ਵੀਰੇ,
ਜਿਹੜੇ ਆਪਾਂ ਪਾਵਰ ਦੀ ਕਿੱਟ ਲਾਵਾਂਗੇ, ਡੈਨਾ ਬੌਸ ਦਾ ਲਾਵਾਂਗੇ।
ਐਸਾ ਜੀ।
ਜੇ ਤੁਹਾਨੂੰ ਕੋਈ ਡੈਨਾ ਬੌਸ ਦਾ ਲਾ ਕੇ ਪਾਵਰ ਕਰਦਾ, ਫਿਰ ਜਿੱਥੋਂ ਮਰਜ਼ੀ ਕਰਾ ਲਓ।
ਹਾਂਜੀ, ਇਹ ਜੀ ਜਿਹੜਾ ਆਪਣਾ ਨਾ ਜੀ ਟਾਇਰਾਂ ਦਾ ਹੁੰਦਾ ਗਾ, ਜਿਵੇਂ ਹੁਣ ਆਹ ਨਾਟਕ ਦੇ ਮਤਲੇ ਟਾਇਰ ਹੈ ਵੀ ਇਹ ਵੀ ਇਹ ਹਿੱਸਾ ਬਦਲਣਾ, ਮੋਟਾ ਕਰਨਾ ਪੈਂਦਾ ਗਾ।
ਇਹ ਕਰਤਾ ਆਪਾਂ ਨੇ ਪਹਿਲਾਂ ਹੀ।
ਅੱਛਾ,
ਆਪਾਂ ਜਿਹੜੇ ਹੁਣ ਤੋਂ ਅੱਜ ਤੋਂ ਪੰਦਰਾਂ ਸਾਲਾਂ ਨੂੰ ਲੋਕਾਂ ਨੂੰ ਲੋੜ ਹੈਗੀ, ਉਹ ਅੱਜ ਕਰੀ ਜਾਂਦੇ ਹੈਗੇ, ਕਰੀ ਜਾਂਦੇ ਆ।
ਹਾਂਜੀ, ਅੱਜ ਆਪਾਂ ਕਰੀ ਜਾਂਦੇ ਆ ਵੀ ਆਪਣੇ ਬੱਚਿਆਂ ਨੂੰ ਮੂਹਰੇ ਕਰਾਉਣ ਦੀ ਲੋੜ ਨਹੀਂ।
ਨਾ ਨਾ ਨਾ, ਲੋੜ ਨਹੀਂ ਗੀ।
ਠੀਕ ਹੈ ਗੱਲ।
ਹੁਣ ਇਹਦੇ ਮੂਹਰੇ ਪੈਣੇ ਨੇ ਗਿਆਰਾਂ ਸੋਲਾਂ, ਮਗਰ ਪੈਣੇ ਅਠਾਰਾਂ ਦੇ।
ਹਾਂ, ਠੀਕ ਹੈ ਜੀ,
ਆਪਾਂ ਗੇਅਰ ਦੇ ਵਿੱਚੋਂ ਵੀ ਤਬਦੀਲੀ ਕਰਕੇ ਲਿਆਏ ਆ ਪਹਿਲਾਂ ਹੀ।
ਠੀਕ ਹੈ ਜੀ।
ਇਹ ਨਹੀਂ ਹੈਗਾ ਵੀ ਯਾਰ ਅਠਾਰਾਂ ਦੇ ਟਾਇਰਾਂ ਤੋਂ ਬਾਅਦ ਕਰਾਂਗੇ, ਪਹਿਲਾਂ ਹੀ ਕਰ ਲਿਆ ਸਾਰਾ ਕੁਝ।
ਹਾਂਜੀ, ਠੀਕ ਹੈ।
ਤੇ ਬਾਕੀ ਚਲੋ ਜੇ ਕਿਸੇ ਕਿਸਾਨ ਭਰਾ ਨੇ ਕੰਮ ਕਰਾਉਣਾ ਹੁੰਦਾਗਾ, ਆਪਣੇ ਨਾਲ ਜ਼ਰੂਰ ਸੰਪਰਕ ਕਰਿਓ, ਨੰਬਰ ਸਕਰੀਨ ਤੇ ਚੱਲੀ ਜਾਂਦੇ ਨੇਗੇ।
ਠੀਕ ਆ। ਹਾਂਜੀ, ਆਪਣਾ ਐਡਰੈਸ ਪੂਰਾ ਦੱਸ ਦਿਓ ਜੀ ਇੱਕ ਵਾਰੀ ਹੋਰ।
ਐਡਰੈਸ ਆਪਣਾ, ਮੇਰਾ ਨਾਮ ਗੁਰਜੰਟ ਮਿਸਤਰੀ ਧਨੌਲਾ ਤੇ ਸੰਗਰੂਰ ਬਰਨਾਲਾ ਜ਼ਿਲ੍ਹਾ ਪੈਂਦਾ ਆਪਾਂ ਨੂੰ, ਪੰਜਾਬ ਡਿਸਟ੍ਰਿਕਟ ਪੈਂਦੀ ਆਪਾਂ ਨੂੰ, ਠੀਕ ਹੈ ਜੀ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਤੇ ਮੋਬਾਈਲ ਨੰਬਰ ਚੁਰਾਨਵੇਂ ਇੱਕ ਪਝੱਤਰ ਅਠਵੰਜਾ ਤਿੰਨ ਇਕੱਤੀ, ਚੁਰਾਨਵੇਂ ਇੱਕ ਉਨਾਸੀ ਬਹੱਤਰ ਛੇ ਚਾਲੀ, ਇਹ ਸਾਡੇ ਦੋਨੇ ਨੰਬਰ ਨੇਗੇ, ਤੁਸੀਂ ਇਹਨਾਂ ਤੇ ਸੰਪਰਕ ਕਰ ਸਕਦੇ ਹੋ।
ਠੀਕ ਹੈ ਜੀ।
ਪਿਆਰ ਭਰੀ ਸਤਿ ਸ੍ਰੀ ਅਕਾਲ, ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਨਾਲ।
ਠੀਕ ਹੈ ਜੀ। ਠੀਕ ਹੈ ਜੀ। ਬਾਈ ਵੀਡੀਓ ਸ਼ੇਅਰ ਕਰ ਦਿਓ ਦੱਬ ਕੇ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। YouTube channel ਵਾਲਾ ਹੈਗਾ ਆਪਣਾ ਫਾਰਮਰ ਕਿੰਗ ਉਨਾਹਠ ਗਿਆਰਾਂ। ਤੁਹਾਡੀ ਸਪੋਰਟ ਦੀ ਲੋੜ ਆ ਭਰਾਵੋ, ਲਾਜ਼ਮੀ ਵੀਡੀਓ ਨੂੰ ਸ਼ੇਅਰ ਕਰਿਓ। ਜੇ ਕਿਸੇ ਨੇ ਵੀ ਕੋਈ ਵੀ ਟਰੈਕਟਰ, ਕਿਸੇ ਵੀ ਕਿਸਮ ਦਾ ਟਰੈਕਟਰ ਜਿੰਨੇ ਵੀ ਹੈਗੇ ਆ, ਮੋਡੀਫਾਈ ਕਰਾਉਣਾਗਾ, ਪੁਰਾਣੇ ਤੋਂ ਪੁਰਾਣਾ ਬਾਈਆਂ ਦੇ ਕੋਲੇ ਲੈ ਕੇ ਆਓ, ਦੋ ਢਾਈ ਮਹੀਨਿਆਂ ਦੇ ਵਿੱਚ ਨਵਾਂ ਬਣਾ ਕੇ ਲੈ ਕੇ ਜਾਓ।
ਆਹ ਵੀ ਲਾ ਲਿਆ ਇੱਕ ਵਰਕਾ, ਆਹ ਨਵਾਂ ਲਾ ਲਾ ਵਰਜਾ ਬਾਈ ਨੂੰ ਦਿਖਾ ਦੇ, ਆਪਾਂ ਦੱਸਣਾ ਭੁੱਲ ਗਏ।
ਦੇਖੋ ਜੀ। ਹਾਂ ਹਾਂ, ਅੱਛਾ, ਆਹ ਭੁੱਲ ਗਏ ਵੀਰੇ।
ਇਹ ਪੰਪ ਲਾਦਾ ਇੱਕ, ਹਾਂ, ਇੱਕ ਟਰਾਲੀ ਵਾਲਾ, ਇੱਕ ਲਿਫਟ ਵਾਲਾ, ਇਹ ਵੱਧ ਸਪੀਡ ਨਾਲ ਚੱਕਿਆ ਕਰੂ ਹੁਣ ਲਿਫਟ।
ਆਹ ਦੇਖੋ ਜੀ ਪੰਪ ਕਿੱਥੇ ਲਾਇਆ ਬਾਈਆਂ ਨੇ। ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਇਹ ਨਵੇਂ ਲਾਇਆ ਆਪਾਂ ਨੇ।
ਠੀਕ ਹੈ। ਇਹ ਮਗਲੈਲ ਮਗਲੂਲ ਦਾ ਨਹੀਂ ਡਿੱਕਾ ਪਾਉਂਦਾ ਜੀ ਜੇ ਕੋਈ?
ਨਾ ਨਾ, ਕੋਈ ਨਹੀਂਗਾ, ਜਿਵੇਂ ਮਰਜ਼ੀ ਕੋਈ ਲਾਉਣ ਵਾਲਾ ਕੰਮ ਚੱਕਦਾ।
ਅੱਛਾ ਵੀਰ ਲਾਉਂਦਾ ਲਾਉਂਦਾ। ਅੱਛਾ ਠੀਕ ਹੈ, ਓਕੇ ਜੀ।
ਹਾਂ
ਲੋ ਇਹ ਵੀਡੀਓ ਸ਼ੇਅਰ ਕਰ ਦਿਓ ਬਾਈ ਬਣ ਕੇ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਭਰਾਵੋ। ਮੀਟਰ ਤਾਂ ਫਾਰਮਰ ਕਿੰਗ ਉਨਾਹਠ ਗਿਆਰਾਂ YouTube channel ਆਪਣਾ। ਓਕੇ ਬਾਈ ਜੀ। ਅੱਠ ਸੌ ਪਚਾਸੀ ਅਠੱਤੀ ਇੱਕ ਸੌ ਅਠਾਸੀ ਜੇ ਕਿਸੇ ਨੇ ਮੈਨੂੰ ਫੋਨ ਕਰਨਾ, ਆਪਾਂ ਬਾਈਆਂ ਤੱਕ ਥੋੜਾ ਤੁਹਾਡਾ ਸੁਨੇਹਾ ਲਾ ਸਕਦੇ ਹਾਂ ਬਾਈ ਜੀ, ਧਨੌਲੇ ਤੋਂ ਹੀ ਨੇ ਬਾਈ। ਠੀਕ ਹੈ ਜੀ, ਓਕੇ।
ਹਾਂ, ਫਰਕ ਹੈਗਾ।
ਲਓ ਵੀ ਮਿੱਤਰੋ, ਇੰਜਣ ਦਾ ਚੱਲੀ ਜਾਂਦਾ ਕੰਮ, ਤੁਸੀਂ ਦੇਖ
ਐਂ ਕੱਢਦੇ ਆ ਚਮਕ।
ਆ ਲੈ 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 ਵਿਊ ਉੱਪਰ।
ਸਕਦੇ ਹੋ ਬਾਈ ਤਿਆਰ ਕਰੀ ਜਾਂਦੇ।
ਐਂ ਕੱਢਦੇ ਆ ਬਾਈ, ਦੇਖ।
ਕਰ ਦਿਓ ਵੀਡੀਓ ਸ਼ੇਅਰ। ਦੇਖੋ ਬਾਈ ਐਂ ਕਰਦੇ ਬਾਈ ਕੰਮ, ਕਿਆ ਬਾਤ ਹੈ ਜੀ, ਦੇਖ ਸਕਦੇ ਹੋ ਤੁਸੀਂ। ਜੀ ਤੁਹਾਨੂੰ ਵੀਡੀਓ ਕਿਵੇਂ ਲੱਗੀ? ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਅਗਲੀ ਵੀਡੀਓ 'ਚ ਫੇਰ ਮਿਲਾਂਗੇ, ਓਨਾ ਚਿਰ ਦਿਓ ਆਗਿਆ। ਤੇ ਉਦੋਂ ਬਾਅਦ ਤੁਹਾਨੂੰ ਵਧੀਆ, ਇਦੋਂ ਹੀ ਵਧੀਆ ਵੀਡੀਓ ਟਰੈਕਟਰ ਨਵੇਂ ਤੋਂ ਨਵੇਂ ਤੁਹਾਨੂੰ ਦੇਖਣ ਨੂੰ ਮਿਲਣਗੇ ਬਾਈਆਂ ਦੇ ਤਿਆਰ ਕੀਤੇ ਹੋਏ। ਤੇ ਓਨਾ ਚਿਰ ਦਿਓ ਇਜਾਜ਼ਤ, ਧੰਨਵਾਦ, ਸਤਿ ਸ੍ਰੀ ਅਕਾਲ। ਫੇਰ ਮਿਲਾਂਗੇ ਜੀ ਅਗਲੀ ਵੀਡੀਓ ਦੇ ਵਿੱਚ। ਓਕੇ ਬਾਈ।